ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਚਾਈਨਾ ਡੋਰ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਹੜੀ ਮੌਕੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਤੋਂ ਸਖਤ ਤੌਰ ਤੇ ਬਚਿਆ ਜਾਵੇ ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਪਬਲਿਕ ਸੇਫਟੀ ਪੁਲਿਸ ਦੀ ਸਭ ਤੋਂ ਵੱਡੀ ਪ੍ਰਾਇੋਰਟੀ ਹੈ ਅਤੇ ਇਨਸਾਨੀ ਜਾਨ ਦੀ ਰੱਖਿਆ ਕਰਨਾ ਪੁਲਿਸ ਦਾ ਮੁੱਖ ਫਰਜ਼ ਹੈ ਉਨ੍ਹਾਂ ਦੱਸਿਆ ਕਿ ਚਾਈਨਾ ਡੋਰ ਖਿਲਾਫ ਲਗਾਤਾਰ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਡਰੋਨ ਨਿਗਰਾਨੀ ਰਾਹੀਂ ਵੀ ਇਸ ਗੈਰ ਕਾਨੂੰਨੀ ਡੋਰ ਦੀ ਵਿਕਰੀ ਅਤੇ ਵਰਤੋਂ ਉਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਜਿਸ ਦੇ ਕਾਫੀ ਸਕਾਰਾਤਮਕ ਨਤੀਜੇ ਸਾਹਮਣੇ ਆਏ ਨੇ ਪੁਲਿਸ ਕਮਿਸ਼ਨਰ ਨੇ ਇਹ ਵੀ ਦੱਸਿਆ ਹੈ ਕਿ ਟੂ-ਵਿਲਰ ਵਾਹਨਾ ਉਤੇ ਲਗਾਏ ਜਾਣ ਵਾਲੇ ਮੈਟਲ ਸੇਫਟੀ ਨੈਕ ਸੇਵਰ ਚਾਈਨਾ ਡੋਰ ਤੋਂ ਬਚਾ ਲਈ ਇੱਕ ਮਹੱਤਵਪੂਰਨ ਕਦਮ ਸਾਬਤ ਹੋ ਰਹੇ ਨੇ ਅੰਕੜਿਆਂ ਬਾਰੇ ਜਾਣਕਾਰੀ ਦਿੰਦੇ ਹੋਏ ਉਨ੍ਹਾਂ ਕਿਹਾ ਕਿ 2024 ਤੋਂ 2026 ਦੀ ਸ਼ੁਰੂਆਤ ਤੱਕ ਚਾਈਨਾ ਡੋਰ ਸੰਬੰਧੀ 24 ਕੇਸ ਦਰਜ 28 ਗ੍ਰਿਫਤਾਰੀਆਂ ਅਤੇ ਹਜ਼ਾਰਾਂ ਗੱਟ ਬਰਾਮਦ ਕਰ ਲਏ ਗਏ ਨੇ ਪੁਲਿਸ ਕਮਿਸ਼ਨਰ ਨੇ ਜ਼ੋਰ ਦੇ ਕੇ ਕਿਹਾ ਕਿ ਚਾਇਨਾ ਡੋਰ ਸਿਰਫ ਇਨਸਾਨਾਂ ਲਈ ਨਹੀਂ ਸਗੋਂ ਬੱਚਿਆਂ ਤੇ ਬੇਸਬਾਨ ਜਾਨਵਰਾਂ ਲਈ ਵੀ ਕਾਫੀ ਜ਼ਿਆਦਾ ਜਾਨ ਲੈਵਾ ਹੈ ਆਖਰ ਵਿੱਚ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤਿਹਾਰ ਖੁਸ਼ੀ ਦੇ ਨਾਲ ਮਨਾਓ ਪਰ ਕਿਸੇ ਦੀ ਕੀਮਤੀ ਜਾਨ ਨੂੰ ਖਤਰੇ ਦੇ ਵਿੱਚ ਨਾ ਪਾਓ ਅੰਮ੍ਰਿਤਸਰ ਵੱਲੋਂ ਹਮੇਸ਼ਾ ਅਸੀਂ ਕਮਿਊਨਿਟੀ ਫਰੈਂਡਲਿੰਗ ਪੁਲਿਸਿੰਗ ਨੂੰ ਤਰਜੀਹ ਦਿੰਦੀ ਹੈ ਔਰ ਪਬਲਿਕ ਸੇਫਟੀ ਸਾਡੀ ਪ੍ਰਾਇੋਰਟੀ ਹੈ ਔਰ ਸਾਡਾ ਮੇਨ ਡਿਊਟੀ ਹੈ ਇਹ ਜਸ ਸੇਵਾ ਸੁਸਾਇਟੀ ਨੇ ਪਿਛਲੀ ਵਾਰ ਵੀ ਸਾਡੇ ਨਾਲ ਮਿਲ ਕੇ ਤੁਹਾਨੂੰ ਯਾਦ ਹੁਣ ਡਰੋਨਜ਼ ਰਾਹੀਂ ਆਪਾਂ ਕਾਫੀ ਚਾਇਨਾ ਡੋਰ ਦੇ ਉੱਤੇ ਜਿਹੜਾ ਪ੍ਰੋਵੈਂਸ਼ਨ ਤੇ ਇਨਫੋਰਸਮੈਂਟ ਦੇ ਵੱਲ ਧਿਆਨ ਦਿੱਤਾ ਸੀ ਔਰ ਬੜੇ अच्छे ਰਿਜ਼ਲਟ ਆਏ ਸੀ ਹੁਣ ਇਸ ਵਾਰ ਵੀ ਇਹ ਹਰ ਸਿਮਰਨ ਸਿੰਘ ਜਿਹੜੇ ਤੇ ਉਹਨਾਂ ਦੀ ਟੀਮ ਹੈ ਉਹਨਾਂ ਨੇ ਮੈਂ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸਲਾਗਾ ਵੀ ਕਰਦਾ ਇਸ ਗੱਲ ਦੀ ਕਿ ਉਹਨਾਂ ਨੇ ਇਸ ਚੀਜ਼ ਚ ਪਹਿਲ ਕਦਮੀ ਕੀਤੀ ਹੈ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਨਾਲ ਰਲ ਕੇ ਟੂ ਵੀਲਰ ਦੇ ਉੱਤੇ ਜਿਹੜੇ ਮੈਟਲ ਸੇਫਟੀ ਜਿਹਨੂੰ ਆਪਾਂ ਕਹਿ ਸਕਦੇ ਆ ਨੈਕ ਸੇਵਰ ਇੱਕ ਰਿੰਗਸ ਨੇ ਵਾਰਦਾ ਇੱਕ ਪ੍ਰੋਵੈਂਸ਼ਨ ਹੈ ਕਿਉਂਕਿ ਟੂ ਵੀਲਰ ਦੇ ਉੱਤੇ ਲੱਗਦਾ ਜਿਸ ਨਾਲ ਕਿ ਇਮੀਡੀਏਟ ਜਿਹੜੀ ਹੈ ਚਾਈਨਾ ਡੋਰ ਦੇ ਕਿਤੇ ਬੰਦਾ ਉੱਜਦਾ ਵੀ ਹੈ ਉਹਦੇ ਚੋਂ ਪਹਿਲਾਂ ਆ ਕੇ ਉਹਨੂੰ ਟਾਈਮ ਮਿਲ ਜਾਂਦਾ ਕਿ ਉਹ ਆਪਣੇ ਆਪ ਨੂੰ ਬਚਾ ਸਕੇ ਔਰ ਇੱਕ ਤਰ੍ਹਾਂ ਦਾ ਉਹਨੂੰ ਮੈਂ ਸਮਝਦਾ ਕਿ ਸ਼ੀਲਡ ਹੈ ਜਿੱਤੋਂ ਕਿ ਹਿਊਮਨ ਲਾਈਫ ਨੂੰ ਪ੍ਰੋਟੈਕਟ ਕੀਤਾ ਜਾਂਦਾ ਔਰ ਇਹਦੇ ਚ ਇਨਫੋਰਸਮੈਂਟ ਜਿਹੜੀ ਆ ਉਹਦੇ ਤੇ ਵੀ ਕਾਫੀ ਅਸੀਂ ਕੰਮ ਕੀਤਾ ਜੇ 2025 ਦੇਖੀਏ ਹੁਣ ਤੱਕ 26 ਦੇ ਸ਼ੁਰੂ ਤੱਕ 24 ਕੇਸ ਦਰਜ ਹੋਏ ਨੇ ਚਾਈਨਾ ਡੋਰ ਦੇ 28 ਬਲੋਕ ਅਰੈਸਟ ਹੋਏ ਆ 4276 ਜਿਹੜੇ ਰੋਲਸ ਨੇ ਉਹ ਅਸੀਂ ਬ੍ਰਾਂਧ ਕੀਤੇ ਔਰ ਇਸੇ ਤਰ੍ਹਾਂ ਇਹ ਕੰਟੀਨਿਊ ਕਰਾਂਗੇ ਉਹ ਜਿਹੜਾ ਕਿਉਂਕਿ ਮੌਸਮ ਆ ਰਿਹਾ ਅ ਜਿਹਦੇ ਚ ਪਤੰਗਾਂ ਨੇ ਉਡਾਇਆ ਜਾਣਾ ਔਰ ਉਹਦੇ ਚ ਡਰੋਨਸ ਰਾਹੀਂ ਸਪੈਸ਼ਲ ਟੀਮਸ ਅਸੀਂ ਜਸ ਸੇਵਾ ਸੁਸਾਇਟੀ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਲੈ ਕੇ ਉਹ ਕੰਮ ਕਰਾਂਗੇ ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀ ਅਸੀਂ ਟੇਕ ਅਪ ਕਰ ਰਹੇ ਹਾਂ ਕਿ ਸਾਰੇ ਪੁਲਾਂ ਦੇ ਉੱਤੇ ਸਵੀਪਿੰਗ ਟੀਮਸ ਲਾਉਣ ਜਿਵੇਂ ਪਿਛਲੇ ਸਾਲ ਲਾਈਆਂ ਸੀ ਤਾਂ ਕਿ ਜੇ ਕੋਈ ਡੋਰ ਵਗੈਰਾ ਉੱਤੇ ਫਸੀ ਹੋਈ ਹੈ ਉਹਨੂੰ ਇਮੀਡੀਏਟਲੀ ਰਿਮੂਵ ਕੀਤਾ ਜਾਦਾ ਸਰ ਸਪਲਾਈ ਚੇਨ ਤੋੜਨ ਲਈ ਕੋ ਖਾਸ ਚੀਜ਼ ਉਹ ਤਾਂ ਬੈਕਵਰਡ ਲਿੰਕੇਜਸ ਤੇ ਕੰਮ ਕਰ ਰਹੇ ਆ ਜੇ ਤੁਹਾਡੇ ਸਾਹਮਣੇ ਆਪਾਂ ਦੱਸ ਰਹੇ 4276 ਜੀ ਰਿਕਵਰੀ ਹੈ ਮੈਨੂੰ ਲੱਗਦਾ ਕਾਫੀ ਸਿਗਨੀਫੀਕੈਂਟ ਹੈਗੀ ਹੈ ਔਰ ਬੈਕਵਰਡ ਲਿੰਕੇਜਸ ਇਹਨਾਂ ਸਾਰਿਆਂ ਦੇ ਉੱਤੇ ਅਸੀਂ ਕੰਮ ਕਰ ਰਹੇ ਆ ਪਾਕਿਸਤਾਨੀ ਹੂਡੋਰ ਵੀ ਹੈ ਨਹੀਂ ਸ਼ੁਰੂ ਹੋ ਗਈ ਹੈ ਜੀ ਉਹ ਉਹਦੇ ਲਈ ਦੇਖੋ ਮੈਂ ਉਹਦੇ ਬਾਰੇ ਨਹੀਂ ਕਮੈਂਟ ਕਰ ਸਕਦਾ ਬਿਕੋਜ਼ ਉਹ ਟੈਕਨੀਕਲ ਜੀ ਗੱਲ ਹੈ ਕਿ ਚਾਈਨਾ ਡੋਰ ਬਾਰੇ ਨੂੰ ਜਿਆਦਾ ਕਹਿੰਦੇ ਬਿਕੋਜ਼ ਇਹ ਜੋ ਮੈਨੂੰ ਲੱਗਦਾ ਕਿ ਫਿਸ਼ਿੰਗ ਨੈਟਸ ਟਾਈਪ ਚੀਜ਼ ਹੈਗੀ ਹੈ ਜਿਹੜੀ ਕਿ ਫਿਸ਼ਰਮੈਨ ਯੂਜ਼ ਕਰਦੇ ਆ ਔਰ ਇਹਦਾ ਤੋੜ ਕੋਈ ਨਹੀਂ ਹੈਗਾ ਇਮੀਡੀਏਟਲੀ ਬੰਦੇ ਔਰ ਪੰਛੀ ਜਿਹੜੇ ਪੰਛੀ ਨੇ ਪੰਛੀ ਨੇ ਸਾਡੇ ਐਨੀਮਲਸ ਉਹਨਾਂ ਵਾਸਤੇ ਵੀ ਇੱਕ ਵੱਡਾ ਇੱਕ ਇਹ ਉਹਨਾਂ ਵਾਸਤੇ ਡੇਂਜਰ ਹੈਗੀ ਹੈ ਲੋਕਾਂ ਨੂੰ ਕੋਈ ਮੈਸੇਜ ਦਿਓ ਕੋਈ ਕਾਫੀ ਉਪਰਾਲੇ ਕੀਤੇ ਗਏ ਫਿਰਸ ਦੇ ਪਰ ਹਲੇ ਵੀ ਲੋਰਕ ਤਰਜੀਹ ਦਿੰਦੇ ਗੱਟੂ ਨੂੰ ਦੇਖੋ ਸਭ ਤੋਂ ਮੇਨ ਗੱਲ ਹੈ ਲੋਕਾਂ ਦਾ ਤਾਂ ਸਹਿਯੋਗ ਹਰ ਇੱਕ ਚੀਜ਼ ਬਹੁਤ ਜ਼ਰੂਰੀ ਹੈ ਮੈਂ ਤੁਹਾਡੇ ਮਾਧਮ ਨਾਲ ਸਾਰੇ ਲੋਕਾਂ ਨੂੰ ਇਹ ਰਿਕਵੈਸਟ ਕਰਦਾ ਬੇਨਤੀ ਕਰਦਾ ਇਹ ਜਿਹੜੀ ਚੀਜ਼ ਸਾਡੇ ਇਨਸਾਨੀ ਜੀਵਨ ਨੂੰ ਖਤਰਾ ਪੈਦਾ ਕਰਦੀ ਹੈ ਉਹਦੇ ਨਾਲ ਆਪਾਂ ਕੀ ਖੇਡਣਾ ਹੈ ਤੇ ਕੀ ਉਹ ਨਾਲ ਤੁਸੀਂ ਮਨ ਪਰਚਾਵਾ ਕਰਨਾ ਉਹ ਤਾਂ ਇੱਕ ਤਰ੍ਹਾਂ ਨਾ ਲੋਕਾਂ ਵਾਸਤੇ ਆਪਾਂ ਖੂਪ ਉੱਤਰੇ ਆ ਜਿਸ ਵਿੱਚ ਸੱਟ ਲੱਗੇ ਬੰਦੇ ਦੀ ਜਾਨ ਜਾ ਸਕਦੀ ਹੈ ਔਰ ਕਿੰਨੀ ਕਿੰਨੀਆਂ ਹੀ ਇੰਜਰੀਜ਼ ਹੋਈਆਂ ਪਿਛਲੇ ਟਾਈਮ ਔਰ ਲੋਕਾਂ ਦੀਆਂ ਕੀਮਤੀ ਜਾਨਾਂ ਵੀ ਗਈਆਂ ਸੋ ਮੇਰੀ ਬੇਨਤੀ ਹੈ ਕਿ ਸ਼ੌਕ ਆਪਣੇ ਜੂ ਪੂਰੇ ਕਰੋ ਬਟ ਨੋਟ ਐਟ ਦੀ ਕਾਸਟ ਆਫ ਸੋਸਾਇਟੀ ਔਰ ਲੋਕਾਂ ਦੀ ਜਾਨ ਨੂੰ ਖਤਰਾ ਚਨਾਪੋ ਸਰ ਇੰਸਟਾਗ੍ਰਾਮ ਤੇ ਸਨਿਆਮ ਲਿੰਕ ਪਾ ਕੇ ਉਹ ਅਗਲੇ ਕਹਿ ਰਹੇ ਕਿ ਡੋਰ ਜਿੰਨੀ ਦੇਗੀਓ ਉੰਨੀ ਵੀ ਲੈ ਲਓ ਉਹ ਤੇ ਕੀ ਕਰ ਰਹੇ ਉਹਦੇ ਤੇ ਦੇਖੋ ਜੇ ਸਾਡੇ ਕੋਲ ਧਿਆਨ ਚ ਆਉਂਦੀ ਆ ਸਭਾ ਜ਼ਰੂਰ ਤੁਹਾਡੇ ਵੀ ਧਿਆਨ ਚ ਆਈਏ ਸਾਨੂੰ ਦੱਸੋ ਇਮੀਡੀਏਟ ਕਾਰਵਾਈ ਕਰਾਂਗੇ ਜੀ ਸਰ ਕੱਲ ਸੀਟਵਿੰਗ ਖਾਣੇ ਦੇ ਵਿੱਚ ਪੁਲਿਸ ਦੇ ਵਾਲਾ ਡਰੋਨ ਲਾ ਕੇ ਆ ਉਹਦੇ ਵਿੱਚ ਵੀ ਜ਼ਿਆਦਾਤਰ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਕੋਈ ਗੱਲ ਨਹੀਂ ਬਦਰ ਉਸੇ ਕਰਕੇ ਆਪਾਂ ਕਰ ਰਹੇ ਦੇਖੋ ਅੱਪਾ ਆਪਣਾ ਕੰਟੀਨਿਊਸ ਐਫਰਟ ਰੱਖਣਾ ਹੈ ਔਰ ਜਿੱਤੇ ਇਨਫੋਰਮੇਸ਼ਨ ਆਉਂਦੀ ਹੈ ਉਹਤੇ ਅੱਪਾ ਐਕਟ ਕਰਨਾ ਜਿਵੇਂ ਸਾਰੇ ਪੰਜਾਬ ਦੀਆਂ ਟਿਪਸ ਆਉਂਦੀਆਂ ਉਹ ਵੀ ਡਰੱਗਸ ਬਾਰੇ ਉਹਦੇ ਤੇ ਪੁਲਿਸ ਐਕਟ ਕਰ ਰਹੀ ਹੈ ਸਰ ਕਿੰਨੀਆਂ ਕਿ ਡਰੋਨ ਟੀਮ ਕੋ ਅਪਲਾਈ ਕੀਤੀ ਹੈ ਜਿਹੜੀ ਲੋੜੀ ਤੱਕ ਇਸ ਤਰ੍ਹਾਂ ਨਜ਼ਰ ਉਹਨੇ ਹੁਣ ਆਪਾ ਹਰੇਕ ਥਾਣੇ ਤੇ ਸਬਡਿਵੀਜ਼ਨ ਨੂੰ ਕਿਹਾ ਕਿ ਆਪਣੇ ਆਪਣੇ ਏਰੀਆ ਵਿੱਚ ਤੁਸੀਂ ਟਾਈ ਅਪ ਕਰਕੇ ਡੀਸੀ ਸਾਹਿਬ ਨਾਲ ਵੀ ਮੈਂ ਟੇਕ ਅਪ ਕੀਤਾ ਡਰੋਨਸ ਉਹ ਪ੍ਰੋਵਾਈਡ ਕਰਨਗੇ ਕੁਝ ਐਨ ਜੀਓਜ਼ ਨੂੰ ਵੀ ਨਾਲ ਅਸੀਂ ਆਪਣੇ ਜੋੜਾਂਗੇ